ਅਜੀ ਕਿਵੇਂ ਵਧੀਆ ਵਧੀਆ ਵੀਰੇ ਆ ਚੱਲੀਏ ਮੜਾ ਜਾ ਕੇ ਆਣਾ ਕਿੱਧਰ ਜਾ ਕੇ ਆਣਾ ਉਹ ਦੁਕਾਨ ਤੇ ਆਪਾਂ ਕਰਾਇਆ ਜਾ ਲੈਣਾ ਸੀਗਾ ਆ ਕਰਾਇਆ ਫੜੀ ਲਈਏ ਚੱਲੀਏ ਮੜਾ ਜੀ ਚਲੋ ਚੱਲ ਪੈਨੇ ਕਿੰਨੇ ਕਰਾਇਆ ਦਿੱਤੀ ਦੁਕਾਨ ਕਰਾਇਆ ਆਈ ਜਾਂਦਾ 20000 ਰੁਪਇਆ ਪਹਿਲਾਂ ਗਾੜੀ ਤੋਂ ਯਾਰ ਤੇਰੀ ਤਾਂ ਦੁਕਾਨ ਹੈ ਵੀਰੇ ਉੱਥੇ ਬਹੁਤ ਵਧੀਆ ਚੱਲਦੀ ਪਈ ਆਹ ਉਹ ਤਾਂ ਉੱਥੇ 40 5000 ਰੁਪਇਆ ਕਰਾਇਆ ਮਤਲਬ ਉਹ ਗਾਕਾ ਤੋਂ ਵੱਟਦਾ ਹੈ ਿਆ ਕੰਮ ਸੰਭਿਆ ਆਉਂਨੇ ਵਧੀਆ ਕੰਮ ਚੱਲਦਾ ਤੂੰ ਆਪ ਕਿਉਂ ਨਹੀਂ ਕਰ ਲੈਂਦਾ ਦੁਕਾਨ ਉੱਥੇ ਜਾ ਕੇ ਜਾਂਦਾ ਕਿੱਤੀ ਸੀ ਪਹਿਲਾਂ ਚੱਲਿਆ ਨਹੀਂ ਕੰਮ ਤਾਂ ਜਮਾ ਹੀ ਜਗਾਈ ਨਾਲ ਤਾਂ ਪਾਇੰਟ ਕਰਾਈ ਦੇ ਚਾਰਤੀ ਨਾ ਚਲਪਾਂ ਜਿਹੜਾ 15-2000 ਆਂਦਾ ਉਹ ਸਹੀ ਬਾਕੀ ਵਧੀਆ ਕਰ ਲੈ ਪਰ ਜੇ ਤੂੰ ਆਪ ਕਰੇ ਤਾਂ ਸਭ ਤੋਂ ਵਧੀਆ ਵੀਰੇ ਗਲਤ ਤਾਂ ਸਹੀ ਆ ਵੈਸੇ ਵੀ ਹੁਣ ਕੰਮ ਮੇਰਾ ਬੰਦ ਹੋਇਆ ਪਿਆ ਪ੍ਰੋਪਰਟੀ ਦਾ ਨਾ ਉੱਥੇ ਕਸਟਮਰ ਦੀ ਪਰਮਾਰ ਆ ਕਿਦੇ ਪੂਰਾ ਕਰਤੇ ਆ ਉਹਦਾ ਨਾ ਗੱਲ ਕੋਈ ਮੇਰਾ ਐਗਰੀਮੈਂਟ ਵੀ 2 ਦਿਨ ਦਾ ਰਹਿ ਗਿਆ ਮੈਂ ਕਹਿੰਦਾ ਗੱਲ ਸਹੀ ਕੀਤੀ ਤੂੰ ਆਪ ਹੀ ਕਰੀਏ 18 ਦੀ ਰੱਖਣੀ ਦੁਕਾਨ ਨੂੰ ਕਿੰਨੀ ਰੱਖਣੀ ਹਾਂਜੀ ਅ

ਅ ਤੁਸੀਂ ਦੇਖੋ ਬਾਕੀ ਆ ਜਿਹੜਾ ਜਿਹੜਾ ਹਾਂਜੀ ਬਾਜੀ ਬੋਡੀ ਸਪਰੇਅ ਦੀ ਕਿਹੜਾ ਚਾਹੀਦਾ ਬਾਜੀ ਬਲੈਕ ਬਲੈਕ ਚਾਲ ਹੋ ਗਈ ਠੀਕ ਹੈ ਬਾਜੀ ਅੱਗੇ ਲਿੰਗ ਅੱਗੇ ਕਰਵਾ ਦਿਓ ਥੈਂਕ ਯੂ ਠੀਕ ਹੈ ਹਾਂਜੀ ਹਾਂ ਡਿਜ਼ਾਈਨ ਇੱਕ ਪੀਸ ਕਰ ਦੋ ਇੱਕ ਪੀਸ ਆ ਸਸ਼ੀਕਲਪਾ ਜੀ ਸਸ਼ੀਕਲ ਕੀ ਹਾਲ ਹੈ ਵੀਰ ਜੀ ਬਹੁਤ ਵਧੀਆ ਠੀਕ ਠਾਕ ਹੋ ਬੈਠੋ ਭਾਜੀ ਵੈਸੇ ਨਾ ਮੈਂ ਤੁਹਾਡੇ ਵੱਲ ਹੀ ਆਉਣ ਲੱਗਿਆ ਸੀਗਾ ਐਕਚੁਅਲੀ ਗਾ ਜਿਆਦਾ ਹੋਣ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਆ ਕਰਾਇਆ ਭਾਜੀ ਤੁਹਾਡਾ ਨਹੀਂ ਕਰਾਇਆ ਰੱਖ ਮੈਂ ਗੱਲ ਕਰਨੀ ਆਈ ਸੀ ਤੇਰੇ ਨਾਲ ਪੁੱਪਾ ਜੀ ਕਰਾਇਆ ਤਾਂ ਲੈ ਲਓ ਗੱਲ ਵੀ ਕਰਦੇ ਆ ਪਾਣੀ ਪੀਓਗੇ ਉਹ ਮੈਂ ਮੇਨ ਤਾਂ ਨਾਲ ਗੱਲ ਆਹੀ ਕਰਨੀ ਸੀਗੀ ਹਾਂਜੀ ਤੈਨੂੰ ਪਤਾ ਮੇਰਾ ਕੰਮ ਇਸ ਟਾਈਮ ਹੋਇਆ ਹੋਇਆ ਬੰਦ ਪ੍ਰੋਪਰਟੀ ਦਾ ਬਸ 4-5 ਮਿੰਟ ਤੋਂ ਕੰਮ ਚੱਲ ਨਹੀਂ ਰਿਹਾ ਬਿਲਕੁਲ ਸਰ ਜੀ ਤੇ ਉਤੋਂ ਆਪਣਾ ਐਗਰੀਮੈਂਟ ਵੀ ਜਿਹੜਾ 2 ਸਾਲ ਦਾ ਸੀ ਉਹ ਖਤਮ ਹੋਣ ਏ ਦੁਕਾਨ ਨਾ ਤੋਂ ਖਲੀ ਕਰਦੀ ਕਿਉਂਕਿ ਇੱਥੇ ਹੁਣ ਮੈਂ ਆਪ ਹੀ ਦੁਕਾਨ ਕਰਨੀ ਆਉਂਗਾ ਕਿਉਂ ਮਜ਼ਾਕ ਕਰੀ ਜਾਂਦੇ ਹੋ ਭਾਜੀ ਤੁਹਾਨੂੰ ਪਤਾ ਦੁਕਾਨ ਤੇ ਮੈਂ ਕਿੰਨੀ ਜੀਤ ਜਾਨ ਲਾ ਕੇ ਕਿਵੇਂ ਮੈਂ ਦਿਨ ਰਾਤ ਇੱਕ ਕਰਕੇ ਆਪਣੀ ਦੁਕਾਨ ਖੜੀ ਕੀਤੀ ਆ ਭਾਜੀ ਆ ਮਜ਼ਾਕ ਨਹੀਂ ਕਰ ਰਿਹਾ ਮੈਂ ਘਰੇ ਵੀ ਸਲਾਹ ਕੀਤੀ ਹੈ ਬਾਕੀ ਯਾਰ ਉਸਨੇ ਸਲਾਹ ਕਿਹਾ ਦੁਕਾਨ ਤੋਂ ਆਪਣੀ ਕਰ ਕਹ ਕੇ ਮੇਰਾ ਹੁਣ ਮਨ ਬਣ ਗਿਆ ਹੋਇਆ ਪਾਜੀ ਤੁਹਾਨੂੰ ਕਿਰਾਏ ਵੱਲੋਂ ਕੋਈ ਦਿੱਕਤ ਹੈ ਮੈਂ ਕਿਰਾਇਆ ਵਧਾ ਦੇਣਾ ਪਾਜੀ ਕਿੰਨਾ ਵਧਾਣਾ 2000 5000 10000 ਉਹ ਨਹੀਂ ਯਾਰ ਕਿਰਾਏ ਦੀ ਕੋਈ ਗੱਲ ਹੀ ਨਹੀਂ ਹੈਗੀ ਪਾਜੀ ਮੈਂ ਕਿਰਾਇਆ ਵਧਾ ਦੇਣਾ ਕਿਰਾਇਆ ਵਧਾਣ ਦੀ ਕੋਈ ਗੱਲ ਨਹੀਂ ਤੂੰ ਆਪਣਾ ਕੰਮ ਦੇਖ ਲੈ ਤੇ ਮੈਨੂੰ ਤਿੰਨ ਚਾਰ ਦਿਨ ਦੁਕਾਨ ਖੁੱਲੀ ਚਾਹੀਦੀ ਐ ਨਹੀਂ ਤਾਂ ਮੈਂ ਕਿਰਾਇਆ ਤਾਂ ਦੇਣੀ ਆ ਦੁਕਾਨ ਖੁੱਲੀ ਚੱਲ ਮੈਂ ਚੱਲਦਾ ਤੂੰ ਹੁਣ ਦੇਖ ਲਈ ਆਪਣਾ ਇਤਿਹਾਮ ਕਰ ਲੈ ਠੀਕ ਹੈ ਪਾਜੀ ਟਾਈਮ ਤਾਂ ਦਿਓ ਥੋੜਾ ਜਿਹਾ ਨਹੀਂ ਤੂੰ ਦੇਖ ਲੈ ਬਸ ਮੈਂ ਦੱਸਦਾ ਤੈਨੂੰ ਮੈਂ ਪਾਜੀ ਸਾਸ਼ੂਰੀ ਸਾਸ਼ਕਾਲੀ ਬੰਨੀ ਦੇ ਜੇ ਪਾਣੀ ਨਹੀਂ ਆਲੇ ਮੀ ਹੁਣ ਹੀ ਪਾਣੀ ਹੁੰਦੇ ਉੱਥੇ ਉਹਨਾਂ ਦਾ ਦੁਕਾਨ ਮੈਂ ਉਹ ਮੇਰੇ ਕੋਲ ਹੀ ਹੁੰਦੀ ਆ ਦੁਕਾਨ ਨਾ ਉਹ ਕਿੱਥੇ ਹੁੰਦੇ ਅੱਜਕੱਲ ਜੇ ਉਹਨਾਂ ਨੇ ਛੱਡਤੀ ਹੋਈ ਆ ਦੁਕਾਨ ਮੈਂ ਸਾਹਮਣੀ ਆ ਤੁਸੀਂ ਦੱਸੋ ਕਿਹੜਾ ਸਮਾਨ ਨਾ ਮੈਂ ਦੇ ਦਿੰਦਾ ਸਮਾਨ ਤਾਂ ਲੈਣਾ ਸੀ ਪਰ ਭਾਜੀ ਨੂੰ ਵੀ ਮਿਲਣਾ ਸੀ ਭਾਜੀ ਤਾਂ ਨਹੀਂ ਹੁਣ ਮਿਲਣਗੇ ਉਹ ਕਿੱਥੇ ਅੱਜਕੱਲ ਹੁੰਦੇ ਦੁਕਾਨ ਕਿੱਥੇ ਕੀਤੀ ਉਹਨਾਂ ਨੇ ਆਪਣੀ ਨਹੀਂ ਹਜੇ ਨਹੀਂ ਉਹਨਾਂ ਨੇ ਕੋਈ ਕੀਤੀ ਦੁਕਾਨ ਮੇਰਾ ਚਾਰਤਾ ਹੈ ਕਮੋਨ ਕੋਈ ਨਹੀਂ ਸਾਡੇ ਤੋਂ ਨੰਬਰ ਹੈਗਾ ਅਸੀਂ ਕਰ ਲੇ ਇਹ ਤਾਂ ਦੱਸੋ ਕੋਈ ਕਰਨੀ ਭਾਜੀ ਓਕੇ ਡਿਸਕਾਊਂਟ ਵੀ ਕਰਵਾ ਦੇ ਦਿੰਦਾ ਬਸ 10 ਮਿੰਟ ਰੋਕੋ ਕੀ ਲੈਣਾ ਭਾਜੀ ਵਧੀਆ ਵੀਰੇ ਕੀ ਲੈਣਾ ਜੀ ਲੈਣਾ ਤਾਂ ਕੁਛ ਨਹੀਂ ਫਸਤ ਨਾ ਮੇਰੀ ਆਪਣੀ ਵੀ ਸ਼ੌਕੀ ਕੋਸਮੈਟਿਕ ਦੀ ਅੱਛਾ ਜੀ ਮੈਂ ਨਾ ਜੇ ਦੁਕਾਨ ਕਰਨ ਲੱਗਾ ਸੇਲ ਤੇ ਮੈਂ ਸਬਾਨ ਵੇਚਣਾ ਸੀ ਆਪਣਾ ਤੁਸੀਂ ਲੈ ਲਉਗੇ ਕਿਤਾ ਭਾਜੀ ਮੈਂ ਤਾਂ ਇੱਥੇ ਕੰਮ ਕਰਦਾ ਮੈਨੂੰ ਇਹਨਾਂ ਨੂੰ ਪਤਾ ਹੈਗਾ ਜੀ ਜਿਨ੍ਹਾਂ ਦੀ ਦੁਕਾਨ ਆ ਉੱਪਰ ਨੇ ਭਾਜੀ ਤੁਸੀਂ ਚਲ ਜਿਓ ਉੱਪਰ ਗੱਲ ਕਰ ਲਓ ਉੱਪਰ ਹੀ ਬੈਠੇ ਨੇ ਹਾਂਜੀ ਹਾਂਜੀ ਉੱਪਰ ਚਲ ਜਿਓ ਇੱਥੇ ਚਲ ਮੈਂ ਉਹਨਾਂ ਨਾਲ ਗੱਲ ਕਰਦਾ ਠੀਕ ਹੈ ਜੀ ਅਸਿਰੋ ਭਾਜੀ ਸਤਿ ਸ਼੍ਰੀ ਅਕਾਲ ਨਵੀਤਾ ਭਾਜੀ ਕੀ ਹਾਲ ਹੈ ਵਧੀਆ ਵਧੀਆ ਠੀਕ ਠਾਕ ਹੋ ਤੂੰ ਇੱਥੇ ਲੱਗ ਗਿਆ ਹੋਰ ਕਿਦਾਂ ਬਾ ਵਧੀਆ ਠੀਕ ਜੀ ਵਧੀਆ ਵਧੀਆ ਅੱਜ ਇੱਧਰ ਕਿਦਾਂ ਮੈਂ ਯਾਰ ਅਸਲ ਤਾਂ ਦੁਕਾਨ ਦਾ ਸਾਮਾਨ ਕਰਨ ਦਾ ਦੁਕਾਨ ਹੀ ਸੇਲ ਕਰਨੀ ਸੀਗੀ ਇਤੋਂ ਨੰਗਾ ਹੀ ਮੈਂ ਤਾਂ ਨਾ ਸੁਣਿਆ ਸੀਗਾ ਦੁਕਾਨ ਦਾ ਮੈਂ ਕਿਹਾ ਇਹਨਾਂ ਨੂੰ ਪੁੱਛਦਾ ਮੈਂ ਭਾਜੀ ਦੁਕਾਨ ਕਿਉਂ ਸੇਲ ਕਰਨ ਲੱਗੇ ਹੋ ਤੁਸੀਂ ਨਹੀਂ ਇੱਥੇ ਚੱਲਦਾ ਨਹੀਂ ਪਿਆ ਕੰਮ ਨਾ ਗਾਹ ਗਾਹ ਬਹੁਤ ਵਧੀਆ ਗਾਹਕ ਸੀਗਾ ਸਾਰਾ ਕੁਝ ਵਧੀਆ ਸੀ ਤੁਸੀਂ ਕਹਿੰਦੇ ਕੰਮ ਨਹੀਂ ਚੱਲਦਾ ਨਹੀਂ ਐਨੇ ਪੈਸੇ ਲਾ ਦਿੱਤੇ ਤੁਸੀਂ ਦੁਕਾਨ ਤੇ ਪੈਸਾ ਤਾਂ ਬਹੁਤ ਲਾਇਆ ਪਰ ਬਣੀ ਨਹੀਂ ਗੱਲ ਤੂੰ ਆ ਜਾ ਮੈਂ ਤੈਨੂੰ ਕਰ ਰਹੀ ਹਾਂ ਜਿਸ ਫੋਨ ਵੀ ਨਹੀਂ ਮਿਲਦਾ ਪਿਆ ਤੂੰ ਸੰਭਲਾ ਕੇ ਨਹੀਂ ਭਾਜੀ ਹੁਣ ਮੈਂ ਸਾਹ ਨਹੀਂ ਸਕਦਾ ਕਿਉਂ ਨਹੀਂ ਹੋਣੀ ਸਾਹ ਸਕਦਾ ਮੈਂ ਸਮਝੂ ਨੇ ਗੁੱਸਾ ਲੱਗਿਆ ਮੇਰੀਗਾ ਹੁੰਦਾ ਕਿਸੇ ਤਾਂ ਨਹੀਂ ਨਹੀਂ ਗੁੱਸਾ ਤਾਂ ਨਹੀਂ ਲੱਗਿਆ ਭਾਜੀ ਐਕਚੁਅਲੀ ਕੀ ਹੈ ਮੈਂ ਆ ਦੁਕਾਨ ਆਪਣੀ ਕਰ ਲਈ ਕਿਥੇ ਤੇ ਤੇਰੀ ਦੁਕਾਨ ਹੈ ਮੇਰੀ ਆਪਣੀ ਦੁਕਾਨ ਅਥੀ ਐਕਚੁਅਲੀ ਜਦੋਂ ਤੁਸੀਂ ਮੈਨੂੰ ਖਾਲੀ ਕਰਨ ਨੂੰ ਕਿਹਾ ਨਾ ਹੂੰ ਤੁਸੀਂ ਤਾਂ ਇੱਕਦਮ ਖਾਲੀ ਕਰਾ ਲਈ ਪਰ ਉਹ ਬੜਾ ਵਧੀਆ ਫੈਸਲਾ ਸੀ ਕਿਤੇ ਨਾ ਕਿਤੇ ਮੇਰੇ ਲਈ ਜਿਵੇਂ ਮੈਂ ਉਸੇ ਹੀ ਦੁਕਾਨ ਤੇ ਬੈਠਾ ਰਹਿੰਦਾ ਨਾ ਤੇ ਸ਼ਾਇਦ ਮੇਰੀ ਅੱਜ ਆਪਣੀ ਦੁਕਾਨ ਨਾ ਬਣਦੀ ਤੁਹਾਡੇ ਉਸ ਫੈਸਲੇ ਨੇ ਮੇਰੀ ਆਪਣੀ ਦੁਕਾਨ ਬਣਾਤੀ ਭਾਜੀ ਬਹੁਤ ਵਧੀਆ ਯਾਰ ਤਰੱਕੀ ਕਰ ਗਿਆ ਤੂੰ ਤਾਂ ਬਸ ਭਾਜੀ ਤੁਹਾਡਾ ਅਸ਼ੀਰਵਾਦ ਹੈ ਭਰਾਵਾਂ ਦੇ ਨਾਲ ਸਹਿਯੋਗ ਨਾਲ ਹੀ ਹੁੰਦਾ ਸਾਰਾ ਕੁਝ ਮੈਂ ਲੱਗ ਕਿ ਕਿਤੇ ਕੰਮ ਕਰਦਾ ਹੋਰ ਮੈਂ ਥੱਲੇ ਮੁੰਡੇ ਨੇ ਕਿਹਾ ਵੀ ਕਹਿੰਦਾ ਭਾਜੀ ਉੱਪਰ ਬੈਠੇ ਨੇ ਮੈਂ ਅੱਛਾ ਬਸ ਆ ਆਪਣੀ ਮਾਲਕ ਦੀ ਕਿਰਪਾ ਹੋਈ ਹੈ ਜੀ ਵੈਗਰੋ ਨੇ ਆਪਣੀ ਦੁਕਾਨ ਦਿੱਤੀ ਤੁਹਾਨੂੰ ਤੁਸੀਂ ਦੱਸੋ ਕੀ ਸ਼ਕੋਗੇ ਜੀ ਚਾਹ ਮੰਗਾਵਾਗੇ ਪਾਣੀ ਮੰਗਾਵਾ ਨਾ ਨਾ ਛਕਣਾ ਕੋਈ ਕੁਝ ਨਹੀਂ ਇਹ ਬਹੁਤ ਮੈਨੂੰ ਖੁਸ਼ੀ ਹੋਈ ਆ ਤੇਰੇ ਸੁਣ ਕੇ ਨਾ ਧੰਨਵਾਦ ਭਾਜੀ ਪਰ ਅੱਜ ਤੋਂ ਚੀਤ ਮੈਨੂੰ ਇੱਕ ਗੱਲ ਦਾ ਅਹਿਸਾਸ ਹੋ ਗਿਆ ਬੰਦਾ ਕਿਸੇ ਦੀ ਹੱਥ ਦੀ ਖੋ ਸਕਦਾ ਪਰ ਮੱਥੇ ਦੀ ਤਕਦੀਰ ਦੀ ਨਹੀਂ ਖੋ ਸਕਦਾ ਚਲੋ ਵਾਹਿਗੁਰੂ ਦੀ ਕਿਰਪਾ ਤੁਹਾਡੇ ਭਰਾਵਾਂ ਦਾ ਸਹਿਯੋਗ ਆ ਤੁਸੀਂ ਹੋਰ ਛੱਡੋ ਤੁਸੀਂ ਖਾਣਾ ਪੀਣਾ ਕਿਉਂ ਭਾਜੀ ਤੁਸੀਂ ਬਹੁਤ ਸ਼ੇਰਵਾਜ਼ ਆ ਕੋਈ ਇਹ ਨਾ ਕੋਈ ਨਹੀਂ ਬਸ ਵਧੀਆ ਚਲ ਚੰਗਾ ਮੈਂ ਚੱਲਦਾ ਬਹੁਤ ਖੁਸ਼ੀ ਹੋਈ ਤੇਰੀ ਤਰੱਕੀ ਦੇਖ ਕੇ ਮੈਨੂੰ ਧੰਨਵਾਦ ਭਾਜੀ